ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਸਾਰ ਦੇ ਅੰਦਰ ਵਸ ਰਹੀਆਂ ਸਾਰੀਆਂ ਸੰਗਤਾਂ ਨੂੰ ਭਲੀ ਪ੍ਰਕਾਰ ਪਤਾ ਹੈ, ਹਰ ਸਾਲ ਦੀ ਤਰ੍ਹਾਂ ਸਾਰਾ ਸਿੱਖ ਜਗਤ, ਸਾਰੀ ਸਿੱਖ ਕੌਮ ਬੜੀ ਚੜ੍ਹਦੀ ਕਲਾ ਦੇ ਨਾਲ ਪਹਿਲੀ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤਿਨਾਂ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਜਿਹੜੀਆਂ ਮਨਾਉਂਦੀਆਂ ਨੇ। ਸੋ ਇਸ ਸਾਲ ਵੀ ਸਾਰੀਆਂ ਸੰਗਤਾਂ ਬੜੇ ਉਤਸ਼ਾਹ ਨਾਲ, ਬੜੀ ਚੜ੍ਹਦੀ ਕਲਾ ਦੇ ਨਾਲ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਤੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਅੰਦਰ ਜੁੜ ਬੈਠੀਆਂ ਨੇ। ਸੋ ਇਸ ਸਮੇਂ ਹਰ ਸਾਲ ਦੀ ਤਰ੍ਹਾਂ ਸਾਡਾ ਨਗਰ ਜਿਹੜਾ ਹੈ ਸ਼ਾਹ ਵਾਲਾ ਦਰੀਸਾ, ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕਰਕੇ ਗੁਰੂ ਦੇ ਦਿੱਤੇ ਹੋਏ ਦਾਤਾਂ ਵਿੱਚੋਂ ਦਸਵੰਧ ਕੱਢ ਕਰਕੇ ਰਸ ਦੇ ਲੰਗਰ, ਗੁਰੂ ਕੇ ਪ੍ਰਸ਼ਾਦੇ ਦੇ ਲੰਗਰ, ਜਲੇਬੀਆਂ ਦੇ ਲੰਗਰ, ਚਾਹ ਪਕੌੜਿਆਂ ਦੇ ਲੰਗਰ ਸਜਾਏ ਜਾਂਦੇ ਨੇ। ਸੋ ਅੱਜ ਸਵੇਰ ਤੋਂ ਲੰਗਰਾਂ ਦੀ ਆਰੰਭਤਾ ਹੋਈ ਹੈ, ਸੰਗਤਾਂ ਬੜੀਆਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਸੋ ਸਾਰੀਆਂ ਸੰਗਤਾਂ ਜਿਹੜੀਆਂ ਹਾਲੇ ਤੱਕ ਨਹੀਂ ਪਹੁੰਚੀਆਂ, ਉਹਨਾਂ ਨੂੰ ਵੀ ਬੜੀ ਨਿਮਰਤਾ ਸਹਿਤ ਬੇਨਤੀ ਹੈ ਕਿ ਇਹਨਾਂ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਅੰਦਰ ਹਾਜ਼ਰੀਆਂ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਸਾਰੀਆਂ ਸੰਗਤਾਂ ਨੂੰ, ਸਾਰੇ ਸੰਸਾਰ ਨੂੰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਵਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਘ ਜਾਓ, ਲੰਘ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਨਗਰ ਸ਼ਾਹ ਵਾਲਾ ਦਰੀਸਾ ਦੀ ਸੰਗਤ, ਸਾਰਾ ਹੀ ਨਗਰ ਔਰ ਇਲਾਕਾ ਮਿਲ ਜੁਲ ਕੇ ਤਕਰੀਬਨ ਸਾਨੂੰ ਨੀਅਰ ਅਬਾਊਟ 26 ਕੁ ਸਾਲ ਹੋ ਗਏ ਇਹ ਲੰਗਰ ਦੀ ਸੇਵਾ ਕਰਦਿਆਂ ਨੂੰ। ਸਾਰੇ ਮਾਈ ਭਾਈ ਇੱਥੇ ਆਣ ਕੇ ਸੇਵਾ ਕਰਦੇ ਆ, ਨਗਰ ਨਿਵਾਸੀ, ਹੋਰ ਆਸ-ਪਾਸ ਦੀਆਂ ਸੰਗਤਾਂ, ਸਾਰੇ ਰਲ ਮਿਲ ਕੇ ਗੁਰੂ ਨਾਨਕ ਸਾਹਿਬ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ ਹਰ ਸਾਲ ਦੀ ਤਰ੍ਹਾਂ ਅਸੀਂ ਗੁਰਦੁਆਰਾ ਹੱਟ ਸਾਹਿਬ ਦੇ ਨੇੜੇ ਲੰਗਰ ਲਗਾਉਂਦੇ ਹਾਂ ਤੇ ਸਾਰੇ ਰਲ ਮਿਲ ਕੇ ਸੰਗਤਾਂ ਸੇਵਾ ਕਰਦੀਆਂ। ਇੱਥੇ ਹਰ ਕੋਈ ਆਉਂਦਾ, ਉੱਚਾ ਨੀਵਾਂ, ਹਰ ਮਜ਼ਹਬ ਦਾ, ਹਰ ਜਾਤ ਦਾ ਇਨਸਾਨ ਆਉਂਦਾ। ਸੋ ਸਾਰੇ ਰਲ ਮਿਲ ਕੇ ਸੇਵਾ ਕਰਦੇ ਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੀ ਛੋਹ ਪ੍ਰਾਪਤ ਧਰਤੀ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ, ਸਟੇਟ ਪੰਜਾਬ। ਇੱਥੇ ਮੰਨ ਲਓ ਜਿਉਂ ਗੁਰੂ ਨਾਨਕ ਪਾਤਸ਼ਾਹ ਹੋਣੀ ਆਏ ਆ, ਗੁਰੂ ਨਾਨਕ ਪਾਤਸ਼ਾਹ ਹੋਣੀ ਇੱਥੇ ਤਕਰੀਬਨ 15 ਸਾਲ ਇਸ ਧਰਤੀ ਦੇ ਉੱਤੇ, ਸੁਲਤਾਨਪੁਰ ਲੋਧੀ ਦੇ ਉੱਤੇ ਉਹਨਾਂ ਬਿਤਾਏ ਤੇ ਉਹਨਾਂ ਨੇ ਇੱਥੇ ਮੰਨ ਲਓ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ ਆਗਾਜ਼, ਆਰੰਭਤਾ ਵੀ ਇੱਥੋਂ ਹੀ ਕੀਤੀ। ਤੇ ਇਹ ਜਿਹੜੀ ਧਰਤੀ ਆ, ਬਹੁਤ ਪੂਜਨੀਕ ਧਰਤੀ ਆ। ਅਸੀਂ ਨਗਰ ਪਿੰਡ ਸ਼ਾਹਵਾਲਾ ਅੰਦਰੀਸਾ ਤੋਂ ਨਾਲ ਹੋਰ ਇਲਾਕੇ ਦੀ ਸਹਿਯੋਗ ਦੇ ਨਾਲ ਇੱਥੇ ਤਕਰੀਬਨ 25-26 ਸਾਲ ਹੋ ਗਏ ਸਾਨੂੰ ਮੰਨ ਲਓ ਇੱਥੇ ਲੰਗਰ ਲਾਉਂਦਿਆਂ ਨੂੰ। ਤੇ ਧੰਨ ਧੰਨ ਇੱਥੇ ਦੂਰੋਂ ਦੂਰੋਂ ਸੰਗਤਾਂ ਦੇਸ਼ ਵਿਦੇਸ਼ ਤੋਂ ਭਰ ਤੋਂ ਇੱਥੇ ਆਉਂਦੀਆਂ ਵਾ, ਬਹੁਤ ਉਤਸ਼ਾਹ ਵਾ ਲੋਕਾਂ ਨੂੰ। ਮੈਂ ਪਿੰਡ ਨਗਰ ਦਾ ਸਰਪੰਚ ਵੀ ਹਾਂ, ਮੈਂ ਆਈ ਹੋਈ ਸੰਗਤ ਨੂੰ ਜੀ ਆਇਆਂ ਕਹਿਣਾ ਤੇ ਜੋ ਵੀ ਦੂਰੋਂ ਚੱਲ ਕੇ ਆਇਆ ਤੇ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਬਲਵਿੰਦਰ ਸਿੰਘ, ਕਮੇਟੀ ਪ੍ਰਧਾਨ ਲੰਗਰ ਦੇ, ਤੇ ਅਸੀਂ ਜੋ ਸੁਲਤਾਨਪੁਰ ਲੋਧੀ ਹੱਟ ਸਾਹਿਬ ਗੁਰਦੁਆਰਾ ਸਾਹਿਬ ਦੇ ਲਾਗੇ ਲੰਗਰ ਲਾਉਂਦੇ ਹਾਂ ਜੀ, ਇਹ 25-26 ਸਾਲ ਤੋਂ ਨਿਰੰਤਰ ਇਸੇ ਤਰ੍ਹਾਂ ਮਹਾਰਾਜ ਦੀ ਕਿਰਪਾ ਦੇ ਨਾਲ ਚੱਲ ਰਿਹਾ ਲੰਗਰ। ਸਾਡੇ ਇੱਥੇ ਸੰਤ ਹਰਖੋਵਾਲ ਵਾਲੇ ਹੋਏ ਨੇ, ਸੰਤ ਜਗਜੀਤ ਸਿੰਘ ਜੀ, ਉਹਨਾਂ ਦੀ ਆਸ਼ੀਰਵਾਦ ਦੇ ਨਾਲ ਅਸੀਂ ਇਹ ਸ਼ੁਰੂ ਕੀਤੇ ਸੀ ਲੰਗਰ, ਤੇ ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਵੀ ਇਹਨੂੰ ਬੰਦ ਨਾ ਕਰਿਓ। ਤੇ ਅਸੀਂ ਉਹਨਾਂ ਦੇ ਸੰਤਾਂ ਦੇ ਚਰਨਾਂ ਦੀ ਧੂੜ ਲੈ ਕੇ ਚੱਲੇ। ਤੇ ਆਹ ਦੇਖੋ, ਅੱਜ ਤੁਹਾਡੇ ਸਾਹਮਣੇ ਮਹਾਰਾਜ ਦੀ ਸਾਡੇ ਦੇ ਉੱਤੇ, ਨਗਰ ਦੇ ਉੱਤੇ, ਇਲਾਕੇ ਦੇ ਉੱਤੇ, ਇਹ ਘੱਟੋ ਘੱਟ ਅੱਠਾਂ ਸੱਤਾਂ ਪਿੰਡਾਂ ਦੀ ਸੰਗਤ ਜਿਹੜੀ ਨਾ ਸਾਡੇ ਨਾਲ ਸੇਵਾ ਕਰਾਉਂਦੀ ਹੈ ਜੀ। ਤੇ ਇਸ ਕਰਕੇ ਦੂਰ ਦੂਰ ਤੋਂ ਸੰਗਤਾਂ ਆ ਕੇ ਤੇ ਨਤਮਸਤਕ ਹੋ ਰਹੀਆਂ। ਤੁਸੀਂ ਆਏ ਆ, ਤੁਹਾਡਾ ਬੜਾ ਧੰਨਵਾਦ। ਸਭ ਤੋਂ ਜ਼ਿਆਦਾ ਮਹਾਰਾਜ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰਦੁਆਰਾ ਹੱਟ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੱਛੋਂ ਛਕਾਈ ਜਾਓ, ਪਿੱਛੋਂ। ਆਹ ਜਿਹੜੇ ਛਕਦੇ ਲੰਗਰ, ਇਹ ਦਿਖਾਇਓ ਜੀ।
ਹਾਂਜੀ, ਇਹ ਵੀ ਦਿਖਾਉਂਦੇ ਜੀ। ਭਾਜੀ, ਦੋ ਕੁ ਥਾਲੀਆਂ ਕਹਿੰਦਾ, ਆਪਾਂ ਵੀ ਛਕ ਲੈਣੇ ਆ।
ਛੱਡ ਪਰਾਂ, ਰੋਟੀ ਖਾਧੀ ਹੈ।
ਸਬਜ਼ੀ ਨਹੀਂ ਖਾਣੀ, ਆਲੂ ਮਟਰ?
ਮੇਰਾ ਤਾਂ ਢਿੱਡ ਹੋਰ ਤਰ੍ਹਾਂ ਹੋ ਜਾਂਦਾ।
ਇੱਕ ਮਿੰਟ ਹੋਇਆ ਬਈ ਇੱਧਰ। ਠੀਕ ਆ ਜੀ।
ਇੱਥੇ ਕੁੜੀ ਲੰਗਰ ਲੈ ਕੇ ਆਇਆ, ਉਹ 11,000 ਰੁਪਏ ਦਾ ਸਮਾਨ ਲੈ ਕੇ ਆਇਆ। ਆ ਮੈਂ ਜਲ ਮੰਗਾਉਣਾ ਚਿੱਟਾ ਹੱਥ ਚਿੱਟਾ ਕਰਕੇ।
ਸਾਰੇ ਦੋ ਦਿਨ ਚਾਚਾ, ਉਹ ਤਾਂ ਦੋ ਦਿਨ ਰਹਿਣੇ ਹੋ ਗਏ। ਹਾਂਜੀ।
ਹਾਂਜੀ।